ਅ, ਨਮਸਕਾਰ ਜੀ, ਤੁਸੀਂ ਅ, ਜੁੜ ਚੁੱਕੇ ਹੋ ਅ, ਪ੍ਰਾਈਮ ਵਰਲਡ ਤੇ Haq Di Awaaz ਦੇ ਨਾਲ। ਅੱਜ ਅਸੀਂ ਅ, ਪਹੁੰਚੇ ਹਾਂ ਵਾਰਡ ਨੰਬਰ ਅਠਤਾਲੀ ਦੇ ਵਿੱਚ, ਜਿਹਦੇ ਕਿ ਅ, ਭਾਜਪਾ ਦੇ ਉਮੀਦਵਾਰ ਕੇ ਪੀ ਰਾਣਾ ਜੀ।
ਭਾਈ ਮੋਦੀ ਜੀ ਦਾ ਔਰ ਭਾਜਪਾ ਦੀ ਸਾਰੀ ਟੀਮ ਦਾ, ਭਾਰਤੀ ਜਨਤਾ ਪਾਰਟੀ ਨੇ ਜੋ ਮੈਨੂੰ ਮੇਰੇ ਤੇ ਵਿਸ਼ਵਾਸ ਜਤਾਇਆ ਵਾ, ਮੈਂ ਉਹ 'ਤੇ ਖਰਾ ਉਤਰਾਂਗਾ। ਔਰ ਅੱਜ ਵਾਰਡ ਨੰਬਰ ਅਠਤਾਲੀ ਤੋਂ ਜਿਹੜੀ ਮੈਨੂੰ ਟਿਕਟ ਦਿੱਤੀ ਆ, ਇਹ ਜਿਹੜੀ ਟਿਕਟ ਮਿਲੀ ਆ, ਇਹ ਸੰਗਤ ਕਰਕੇ ਮੈਨੂੰ ਮਿਲੀ ਆ, ਸੰਗਤ ਦੀ ਸੇਵਾ ਕਰਕੇ ਮਿਲੀ ਆ। ਔਰ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਕਿ ਜਿਹੜੀ ਮੇਰੇ ਵਾਰਡ ਨੰਬਰ ਅਠਤਾਲੀ 'ਚ ਸੰਗਤ ਆਉਂਦੀ ਆ, ਉਹਨਾਂ ਦਾ ਕੰਮ ਸੇਵਾਦਾਰ ਕੰਮ ਕਰਕੇ ਬਣਾਂਗਾ, ਸੇਵਾਦਾਰ ਬਣਿਆ ਰਵਾਂਗਾ ਔਰ ਕੰਮ ਕਰਦਾ ਰਵਾਂਗਾ। ਔਰ ਪਹਿਲਾਂ ਵੀ ਮੈਂ ਇੱਥੇ ਕੰਮ ਕਰਦਾ ਰਿਹਾ, ਪਿਛਲੇ ਵੀਹ ਸਾਲ ਤੋਂ ਮੈਂ ਇਸ ਇਲਾਕੇ ਦੀ ਸੇਵਾ ਕਰ ਰਿਹਾ। ਔਰ ਅੱਜ ਪਾਰਟੀ ਨੇ ਉਹਨਾਂ ਦੀ ਪਰਖੂ ਅੱਖ ਨੇ ਮੈਨੂੰ ਦੇਖ ਕੇ ਟਿਕਟ ਦਿੱਤੀ ਆ। ਮੈਂ ਹਾਈ ਕਮਾਨ ਦਾ ਦਿਲੋਂ ਧੰਨ ਕਰ- ਧੰਨਵਾਦ ਕਰਦਾ ਔਰ ਸੰਗਤ ਨੂੰ ਬੇਨਤੀ ਕਰਦਾ, ਜਿਵੇਂ ਮੇਰੇ ਨਾਲ ਜੁੜੇ ਹੋਏ ਹੋ, ਜਿਵੇਂ ਮੈਨੂੰ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਇਸ ਤਰ੍ਹਾਂ ਹੀ ਆਉਣ ਵਾਲੀ ਇੱਕੀ ਤਰੀਕ ਨੂੰ ਵੋਟਾਂ ਪਾ ਕੇ ਆਪਾਂ ਇੱਥੇ ਬੀਜੇਪੀ ਦਾ ਫੁੱਲ ਦਾ ਜਿਹੜਾ ਮੇਰਾ ਚੋਣ ਨਿਸ਼ਾਨ ਆ, ਪਾਰਟੀ ਦਾ ਸਿੰਬਲ ਆ ਨਿਸ਼ਾਨ, ਉਹਦੇ ਤੇ ਮੋਹਰਾਂ ਲਾ ਕੇ ਜਿਹੜੇ ਬਾਕੀ ਕੰਮ ਰਹੇ ਹੋਏ ਕੰਮ ਨੇ ਪੰਜਾਬ ਦੇ ਵਿੱਚ, ਜੋ ਅਮਨ ਸ਼ਾਂਤੀ ਵਿਗੜੀ ਹੋਈ ਆ, ਉਹਨੂੰ ਬਹਾਲ ਕਰਨ ਲਈ। ਅੱਜ ਸ਼ਰੇਆਮ ਚੈਨੀ ਚੋਰੀਆਂ, ਭੈਣਾਂ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ, ਨਸ਼ਾ ਸ਼ਰੇਆਮ ਵਿਕ ਰਿਹਾ। ਅੱਜ ਲੋਕ ਕਦੋਂ ਕਿਸੇ ਦੇ ਗੋਲੀ ਲੱਗ ਜੇ ਕੁਛ ਨਹੀਂ ਪਤਾ ਲੱਗਦਾ। ਤੇ ਮੈਂ ਆਪਣੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਸਾਥ ਦੇ ਕੇ ਆਪਾਂ ਪਾਰਟੀ ਦੀ ਸੇਵਾ ਕਰਾਂਗੇ, ਲੋਕਾਂ ਦੀ ਸੇਵਾ ਕਰਾਂਗੇ।
ਰਾਣਾ ਜੀ, ਪੜ੍ਹਾਈ ਦਾ ਇੱਕ ਮੁੱਦਾ ਹੈ, ਪੜ੍ਹਾਈ ਦੇ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਪੜ੍ਹਾਈ ਦਾ ਇੰਨਾ ਬੁਰਾ ਹਾਲ ਆ, ਜਿਹੜੇ ਪੜ੍ਹੇ ਲਿਖੇ ਨੇ ਉਹ ਬੇਰੁਜ਼ਗਾਰ ਨੇ। ਬੇਰੁਜ਼ਗਾਰ ਕਿਉਂ ਨੇ? ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਕੰਮ ਨੇ, ਉਹ ਕੰਮ ਪੋਸਟਰਾਂ ਜੋਗੇ ਨੇ, ਬੋਰਡਾਂ ਜੋਗੇ ਨੇ। ਹਰ ਜਗ੍ਹਾ ਬੋਰਡ ਲੱਗੇ ਹੋਏ, ਉਹਨਾਂ ਦੇ ਕੰਮ ਕੋਈ ਨਹੀਂ।
ਬਾਹਰ ਬੁਲਾ ਲਓ ਜੀ, ਬਾਹਰ ਇੱਕ ਮਿੰਟ।
ਤੁਸੀਂ ਇਨੀਸ਼ੀਅਲ ਸਟੇਜ ਤੇ ਜਾ ਕੇ ਦੇਖ ਲਓ, ਜੇ ਕੋਈ ਕਿਸੇ ਨੂੰ ਕੰਮ ਮਿਲਿਆ ਪਿਛਲੇ ਤਿੰਨ ਸਾਲਾਂ ਦੇ ਵਿੱਚ, ਕਿਸੇ ਨੂੰ ਕੋਈ ਰੁਜ਼ਗਾਰ ਮਿਲਿਆ, ਮੈਨੂੰ ਦੱਸੋ। ਅੱਜ ਵੀ ਲੋਕ ਪਰੇਸ਼ਾਨ ਨੇ।
ਅ, ਆਪਣਾ ਹੁਣ ਜਿਹੜੇ ਅ, ਜਿਹੜੇ ਮੁੱਦੇ ਨੇ, ਉਹ ਤੁਸੀਂ ਕਿਹੜੇ ਮੁੱਦਿਆਂ ਤੇ ਆਪਾਂ ਕੰਮ ਕਰਦੇ ਜੀ?
ਮੁੱਦੇ ਸੇਵਾ ਕਰਨੀ ਆ, ਸੰਗਤ ਦੀ ਸੇਵਾ ਕਰਨੀ। ਸੰਗਤ ਦਾ ਸੇਵਾ ਸਭ ਤੋਂ ਉੱਤਮ ਸੇਵਾ ਵਾ। ਜਿਹੜੀ ਸੰਗਤ ਮੈਨੂੰ ਕੰਮ ਕਹੂਗੀ, ਕੰਮ ਕਰਾ ਕੇ ਦਊਂਗਾ। ਰਾਤ ਦਿਨ ਉਹਨਾਂ ਦੀ ਸੇਵਾ ਚ ਆ ਜਾਣਾ, ਪਿਛਲੇ ਵੀਹ ਸਾਲਾਂ ਤੋਂ ਹਾਜ਼ਰ ਆ। ਔਰ ਜੇ ਆਸ਼ੀਰਵਾਦ ਦੇ ਦੇਣਗੇ ਤੇ ਉਹਨਾਂ ਨੂੰ ਪਤਾ ਹੀ ਹੈ, ਮੇਰੇ ਜਿਹੜੇ ਮੇਰੇ ਵਾਰਡ ਆ, ਉਹਨਾਂ ਨੂੰ ਮੇਰੇ ਬਾਰੇ ਪਤਾ ਕਿ ਇਹ ਮੁੰਡਾ ਕਿੱਦਾਂ ਦਾ ਵਾ, ਇਹਦਾ ਕਰੈਕਟਰ ਕਿੱਦਾਂ ਦਾ ਵਾ, ਇਹਦਾ ਸਿਸਟਮ ਕਿੱਦਾਂ ਦਾ ਵਾ, ਇਹਦਾ ਪਰਿਵਾਰ ਕਿੱਦਾਂ ਦਾ ਵਾ, ਇਹਦੀ ਮਾਂ ਕਿੱਦਾਂ ਦੀ ਹੈ, ਇਹਦਾ ਪਿਓ ਕਿੱਦਾਂ ਦਾ ਨੇ, ਭੈਣ ਭਰਾ ਕਿੱਦਾਂ ਦੇ ਨੇ, ਬਾਜ਼ਾਰ ਦੇ ਵਿੱਚ ਹੋਲਡ ਕਿੱਦਾਂ ਦਾ ਵਾ, ਸਭ ਨੂੰ ਪਤਾ।
ਠੀਕ ਹੈ ਜੀ, ਇਹ ਸਨ ਇਹ ਸਾਡੇ ਨਾਲ ਕੇਪੀ ਸਿੰਘ ਜੀ ਤੇ ਬਹੁਤ ਬਹੁਤ ਤੁਹਾਡਾ ਅ, ਧੰਨਵਾਦ ਜੀ। ਮੇਰੇ ਆਪਣਾ ਕੀ ਨਾਮ ਹੈ? ਮਾੜੇ ਮਾੜੇ ਨਾਰੇ ਨੂਰੇ ਲਾ ਲਿਆ ਕਰੋ।
ਮੇਰਾ ਨਾਮ ਹੈਗਾ ਡਾਕਟਰ ਸੰਜੀਵ ਸਿੰਘ।
ਅੱਛਾ, ਇਹ ਵਾਰਡ ਨੰਬਰ ਕਿੰਨਾ ਜੀ ਇਹ?
ਵਾਰਡ ਨੰਬਰ ਅੜਤਾਲੀ ਜੀ।
ਅੱਛਾ, ਆਪਾਂ ਇੱਥੇ ਕੇ ਪੀ ਰਾਣਾ ਜੀ ਇਸ ਵਾਰਡ ਦੇ ਉਮੀਦਵਾਰ ਭਾਜਪਾ ਤੋਂ ਖੜੇ ਹੋਏ ਨੇ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਅ, ਕੀ ਉਹਨਾਂ ਦਾ ਹੈਗਾ?
ਆਪਣੇ ਕੇ ਪੀ ਰਾਣਾ ਜੀ ਖੜੇ ਜੀ, ਕਾਫੀ ਟਾਈਮ ਤੋਂ ਸੇਵਾ 'ਚ ਹਾਜ਼ਰ ਨੇ ਉਹ, ਵੀਹ ਬਾਈ ਸਾਲਾਂ ਤੋਂ ਵਧੀਆ ਐਕਟੀਵਿਟੀ ਕਰ ਰਹੇ ਹੈ। ਵਾਰਡ ਨੰਬਰ ਅੜਤਾਲੀ ਨੂੰ ਇਹ ਬੇਨਤੀ ਕਰੂੰਗਾ, ਉਹਨੂੰ ਜਿਤਾਓ, ਉਹਨੂੰ ਜਿਤਾਉਣ ਦੀ ਅ, ਕਿਰਪਾ ਕਰੋ, ਉਹਨੂੰ ਜਿਤਾਓ, ਜਿਤਾ ਕੇ ਹੋਰ ਵੀ ਅੱਛੇ ਕੰਮ ਕਰਨਗੇ ਫਿਰ ਉਹ।
ਇਹ ਕਿਹੜੇ ਕਿਹੜੇ ਉਹਨਾਂ ਨੇ ਪਹਿਲਾਂ ਇਹਨਾਂ ਦੇ ਕਿਹੜੇ ਕਿਹੜੇ ਕੰਮ ਜਿਹੜੇ ਹੋਏ ਜਿਹਨਾਂ ਕਰਕੇ ਤੁਸੀਂ ਅ, ਜਨਤਾ ਖੁਸ਼ ਹੋ ਕੇ ਉਹਨਾਂ ਨੂੰ ਜਿਹੜਾ ਵੋਟ
ਕੰਮ ਪਹਿਲੇ ਜੀ ਪ੍ਰੀਤ ਵਿਹਾਰ ਤੋਂ ਸਰਪੰਚ ਵੀ ਰਹੇ ਹੈ ਇਹ ਜੀ। ਪ੍ਰੀਤ ਵਿਹਾਰ ਜਾ ਕੇ ਪੁੱਛੋ ਕੇ ਪੀ ਰਾਣਾ ਜੀ ਬਾਰੇ, ਉਹ ਕਿਵੇਂ ਪਹਿਲਾਂ ਕੰਮ ਕਰਦੇ ਸੀ, ਹੁਣ ਵੀ ਅ, ਜਿਤਾਓਗੇ ਫਿਰ ਉਸ ਡਬਲ ਕੰਮ ਹੋਣਗੇ, ਇਸ ਤੋਂ ਜ਼ਿਆਦਾ ਕੰਮ ਕਰਾਂਗੇ।
ਠੀਕ ਹੈ, ਤੁਸੀਂ ਇਹਨਾਂ ਤੇ ਕੰਮਾਂ ਤੋਂ ਬਿਲਕੁਲ ਖੁਸ਼ ਹੋ?
ਹਾਂਜੀ, ਬਿਲਕੁਲ ਖੁਸ਼ ਹੈ ਜੀ, ਬਿਲਕੁਲ ਖੁਸ਼ ਹੈ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜਨਤਾ ਨੂੰ?
ਜਨਤਾ ਨੂੰ ਇਹ ਕਹਿਣਾ ਜੀ ਕੇ ਪੀ ਰਾਣਾ ਜੀ ਨੂੰ ਜਿਤਾਓ ਤੇ ਹੋਰ ਜਿਹੜੇ ਘਾਟ ਹੈ, ਉਹ ਜਿਹੜੀ ਕਮੀ ਆਪਣੇ ਏਰੀਆ 'ਚ, ਉਹ ਆਪਾਂ ਪੂਰੀ ਕਰੀਏ ਜਲਦੀ ਜਲਦੀ ਅ- ਅੱਗੇ ਹੋ ਕੇ।
ਚਲੋ, thank you ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਕੀ ਨਾਮ?
ਹੈ ਜੀ, ਇਹ ਪਬਲਿਕ ਸੇਵਾ ਬਹੁਤ ਜ਼ਿਆਦਾ ਕਰਦੇ ਔਰ ਕਿਸੇ ਤੋਂ ਕੋਈ ਰਿਸ਼ਵਤ ਨਹੀਂ ਲੈਂਦੇ, ਇੱਕ ਰੁਪਈਆ ਵੀ ਨਹੀਂ ਲੈਂਦੇ। ਇਹ ਦਿਲੋਂ ਪਬਲਿਕ ਨੂੰ ਪਿਆਰ ਕਰਦੇ ਆ, ਗਰੀਬਾਂ ਦੀ ਇੰਨੀ ਮਦਦ ਕਰਦੇ ਆ, ਕਿਸੇ ਗੱਲ ਦੀ ਇਹ ਥੋੜ੍ਹ ਨਹੀਂ ਛੱਡਦੇ। ਮੈਂ ਅੜਤਾਲੀ ਨੰਬਰ ਵਾਰਡ ਦੇ ਵਿੱਚ ਰਹਿੰਦਾ ਵਾਂ, ਇਸ ਕਰਕੇ ਮੈਂ ਕਹਿੰਦਾ ਮੇਰੇ ਭਰਾ ਨੂੰ ਜਿਹੜੀ ਟਿਕਟ ਮਿਲੀ ਆ, ਰੱਬ ਇਹਦੀ ਬਹੁਤ ਤਰੱਕੀਆਂ ਕਰੇ ਔਰ ਕਿਸੇ ਗੱਲ ਦੀ ਥੋੜ੍ਹ ਨਾ ਛੱਡੇ।
ਲੋ ਜੀ, ਇਸ ਇਲਾਕੇ ਦੇ ਜਿਹੜੇ ਲੋਕ ਨੇ ਉਹ ਕੇਪੀ ਰਾਣੇ ਜੀ ਨਾਲ ਪੂਰੀ ਮਦਦ ਮਦਦ ਕਰਨ ਨੂੰ ਤਿਆਰ ਨੇ। ਉਹਨਾਂ ਦਾ ਕਹਿਣਾ ਹੈ ਕਿ ਕੇਪੀ ਰਾਣੇ ਨੂੰ ਬਹੁਮਤ ਨਾਲ ਜਿਤਾ ਕੇ ਉਹਨਾਂ ਨੂੰ ਨਗਰ ਨਿਗਮ ਦੀਆਂ ਪੌੜੀਆਂ ਚੜ੍ਹਾਇਆ ਜਾਏਗਾ। ਧੰਨਵਾਦ ਜੀ।
ਪਰਮਾਤਮਾ ਨੇ ਹੁਣ ਦਾ ਦੇਖੋ ਸਾਡੇ ਲੱਗੇ ਹੋਏ ਤੁਹਾਡੇ ਸਾਹਮਣੇ ਹੀ ਹੈ। ਮੇਨ ਟਰੈਕਟਰ ਸੀ, ਮੇਨ ਟਰੈਕਟਰ ਦੇਖੋ।